ਸਾਰਿਆਂ ਨੂੰ ਤਾਂ ਖੁਸ਼ੀ ਦੇ ਦਿੰਦੇ ਹੋ, ਆਪ ਖੁਸ਼ ਹੋ?
ਦੇਖੋ, ਕਲਾਕਾਰ ਇੱਕ ਜੋਕਰ ਦੀ ਤਰ੍ਹਾਂ ਹੁੰਦਾ। ਜਿਹੜੇ ਕਲਾਕਾਰ ਹੁੰਦੇ ਨੇ, ਮੈਂ ਨਹੀਂ ਤਾਂ ਸਾਰੇ ਕਲਾਕਾਰ ਹੀ, ਪਰ ਉਹਨਾਂ ਦੀਆਂ ਆਪਦੀਆਂ ਸਟੋਰੀਆਂ ਬੜੀਆਂ ਗੰਭੀਰ ਹੁੰਦੀਆਂ ਨੇ। ਬਹੁਤ ਜ਼ਿਆਦਾ ਮਿਹਨਤਾਂ ਕਰਦਾ ਰਿਹਾ ਬਈ ਕਾਲਜ ਦੀ ਛੁੱਟੀ ਐਤਵਾਰ ਵਾਲੇ ਦਿਨ ਮੈਂ ਕਿਤੇ ਨਾ ਕਿਤੇ ਲੇਬਰ ਕਰਨ ਜਾਣੀ, ਥੋੜ੍ਹੇ ਬਹੁਤੇ ਪੈਸੇ ਕਮਾਉਣੇ, ਕਿਤਾਬਾਂ ਆਪਣੇ ਯਾਰਾਂ ਦੋਸਤਾਂ ਦੀਆਂ ਕਿਤਾਬਾਂ ਤੋਂ ਪੜ੍ਹਨਾ, ਜਿਹੜਾ ਕਾਲਜ ਜਾਂ ਸਕੂਲ ਦਾ ਵਰਕ ਹੁੰਦਾ ਸੀ, ਹੈ ਨਾ। ਅਤੇ ਕੱਪੜੇ ਵੀ ਕਈ ਵਾਰ ਮੈਂ ਆਪਣੇ ਦੋਸਤਾਂ ਦੀਆਂ ਸ਼ਰਟਾਂ ਪਾ ਕੇ ਚੱਲ ਜਾਂਦਾ ਸੀ। ਜਦੋਂ ਮੈਂ ਸ਼ੋਅ ਦੇ ਉੱਤੇ ਜਾ ਰਿਹਾ ਹੁੰਦਾ ਤਾਂ ਸ਼ਾਮ ਨੂੰ 7 ਕੁ ਵਜੇ ਸਾਰਿਆਂ ਦੇ ਫੋਨਾਂ 'ਤੇ ਫੋਨ ਆਉਂਦਾ, ਉੱਤੇ ਲਿਖਿਆ ਹੁੰਦਾ ਮਾਂ, ਅਤੇ ਉਹ ਸਾਰੇ ਆਪਣੀਆਂ ਮਾਵਾਂ ਨਾਲ ਗੱਲ ਕਰਦੇ ਹੁੰਦੇ ਨੇ। ਇੱਕ ਮੇਰਾ ਜਿਹੜਾ ਫੋਨ ਆ ਉਹ ਬੰਦ ਹੁੰਦਾ। ਮੈਂ ਹੁਣ ਵੀ ਜੇ ਬਾਹਰ ਹੋਵਾਂ, ਪਤਾ ਨਹੀਂ ਲੱਗਦਾ ਹੁੰਦਾ ਵੀ ਕੋਈ ਮੈਨੂੰ ਪੁੱਛੂਗਾ ਵੀ ਤੂੰ ਖਾਣਾ ਖਾ ਲਿਆ।
ਸਾਰਿਆਂ ਨੂੰ ਤਾਂ ਖੁਸ਼ੀ ਦੇ ਦਿੰਦੇ ਹੋ, ਆਪ ਖੁਸ਼ ਹੋ?
ਨਹੀਂ, ਦੇਖੋ, ਕਲਾਕਾਰ ਇੱਕ ਜੋਕਰ ਦੀ ਤਰ੍ਹਾਂ ਹੁੰਦਾ। ਜਿਹੜੇ ਕਲਾਕਾਰ ਹੁੰਦੇ ਨੇ, ਮੈਂ ਨਹੀਂ ਤਾਂ ਸਾਰੇ ਕਲਾਕਾਰ ਹੀ, ਪਰ ਉਹਨਾਂ ਦੀਆਂ ਆਪਦੀਆਂ ਸਟੋਰੀਆਂ ਬੜੀਆਂ ਗੰਭੀਰ ਹੁੰਦੀਆਂ ਨੇ, ਹੈ ਨਾ। ਉਹ ਦੂਜੇ ਨੂੰ ਹਸਾਉਣ ਦੇ ਲਈ ਆਪਣੇ ਗਮਾਂ ਦੇ ਉੱਤੇ ਪਰਦਾ ਪਾ ਕੇ ਰੱਖਦੇ ਨੇ। ਤਾਂ ਮੇਰੀ ਨਹੀਂ, ਸਾਰੇ ਕਲਾਕਾਰਾਂ ਦੀ ਸਟੋਰੀ ਹੈ, ਕਿਉਂਕਿ ਕਲਾਕਾਰ ਇੱਕ ਐਸਾ ਵਰਗ ਆ ਗਿਆ ਅਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਲਈ ਪਤਾ ਨਹੀਂ ਕਿਹੜੇ ਕਿਹੜੇ ਪੜਾਵਾਂ ਵਿੱਚ ਦੀ ਲੰਘਣਾ ਪੈਂਦਾ। ਸਭ ਤੋਂ ਵੱਡੀ ਗੱਲ ਹੈ ਕਲਾਕਾਰ ਦੇ ਲਈ ਆਰਥਿਕ ਤੌਰ 'ਤੇ ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਮੈਂ ਖੁਦ ਜਦੋਂ ਲੰਘਿਆ ਸੀ, ਇਹਨਾਂ ਦੌਰ ਦੇ ਵਿੱਚ ਆਇਆ, ਮੈਨੂੰ ਖੁਦ ਆਪਣੇ ਕਾਲਜ ਦੀਆਂ ਪੜ੍ਹਾਈਆਂ ਕਰਨ ਦੇ ਲਈ ਫੀਸਾਂ ਦੀ ਬੜੀ ਪ੍ਰੋਬਲਮ ਆਉਂਦੀ ਸੀ, ਪਹਿਨਣ ਦੇ ਲਈ ਕੱਪੜਿਆਂ ਦੀ ਬਹੁਤ ਪ੍ਰੋਬਲਮ ਆਉਂਦੀ ਸੀ, ਕੁਝ ਵੀ ਕਰਨ ਦੇ ਲਈ ਹਰ ਜਗ੍ਹਾ ਕਿਤੇ ਨਾ ਕਿਤੇ ਪੈਸੇ ਦੀ ਪ੍ਰੋਬਲਮ ਆਉਂਦੀ ਰਹੀ। ਮੈਂ ਲੇਬਰਾਂ ਵੀ ਕਰਦਾ ਰਿਹਾ, ਹੈ ਨਾ, ਬਹੁਤ ਬਹੁਤ ਜ਼ਿਆਦਾ ਮਿਹਨਤਾਂ ਕਰਦਾ ਰਿਹਾ ਬਈ ਕਾਲਜ ਦੀ ਛੁੱਟੀ ਐਤਵਾਰ ਵਾਲੇ ਦਿਨ ਮੈਂ ਕਿਤੇ ਨਾ ਕਿਤੇ ਲੇਬਰ ਕਰਨ ਜਾਣੀ, ਥੋੜ੍ਹੇ ਬਹੁਤੇ ਪੈਸੇ ਕਮਾਉਣੇ, ਕਿਤਾਬਾਂ ਆਪਣੇ ਯਾਰਾਂ ਦੋਸਤਾਂ ਦੀਆਂ ਕਿਤਾਬਾਂ ਤੋਂ ਪੜ੍ਹਨਾ, ਜਿਹੜਾ ਕਾਲਜ ਜਾਂ ਸਕੂਲ ਦਾ ਵਰਕ ਹੁੰਦਾ ਸੀ, ਹੈ ਨਾ। ਅਤੇ ਕੱਪੜੇ ਵੀ ਕਈ ਵਾਰ ਮੈਂ ਆਪਣੇ ਦੋਸਤਾਂ ਦੀਆਂ ਸ਼ਰਟਾਂ ਪਾ ਕੇ ਚੱਲ ਜਾਂਦਾ ਸੀ, ਹੈ ਨਾ। ਕਈ ਵਾਰ ਸਕੂਲ ਦੇ ਵਿੱਚ ਪੈਂਟ ਦੀ ਜਗ੍ਹਾ ਮੈਨੂੰ ਪਜਾਮਾ ਪਾਉਣਾ ਪੈਂਦਾ ਉਸ ਕਲਰ ਦਾ। ਕਾਲਜ ਦੇ ਵਿੱਚ ਮੈਨੂੰ ਪਤਾ ਨਹੀਂ ਹੁੰਦਾ ਸੀ, ਪਰ ਕਿਸੇ ਨੂੰ ਆਪਾਂ ਦੱਸ ਨਹੀਂ ਨਾ ਪਾਉਂਦੇ ਸੀ ਵੀ ਮੇਰੇ ਕੋਲ ਤਾਂ ਪ੍ਰੋਬਲਮਾਂ ਬਹੁਤ ਵੱਡੀਆਂ ਵੱਡੀਆਂ ਨੇਗੀਆਂ, ਹੈ ਨਾ। ਤਾਂ ਇਸ ਕਰਕੇ ਵੀ ਇਹ ਸਾਰੀਆਂ ਚੀਜ਼ਾਂ ਕਰਕੇ ਜਿਹੜੇ ਅੰਦਰਲੇ ਸਾਡੇ ਦਰਦ ਨੇ, ਦੇਖੋ ਮੇਰੇ ਜਨਮ ਤੋਂ ਥੋੜ੍ਹੇ ਸਮੇਂ ਬਾਅਦ ਮੇਰੀ ਮਦਰ ਦੀ ਮੌਤ ਹੋ ਗਈ ਸੀ, ਹੈ ਨਾ। ਮਾਂ ਦੇ ਪਿਆਰ ਨੂੰ ਮੈਂ ਹਮੇਸ਼ਾ ਤਰਸਦਾ ਰਿਹਾ, ਅੱਜ ਵੀ ਤਰਸਦਾ ਰਿਹਾ, ਹੈ ਨਾ।
ਅੱਜ ਵੀ?
ਅਤੇ ਜਦੋਂ ਕਿਤੇ ਗੱਲ ਚੱਲਦੀ ਆ, ਭਾਵੇਂ ਦੇਖੋ ਅੱਖਾਂ ਦੇ ਵਿੱਚ ਤਾਂ ਅੱਜ ਵੀ ਇੱਕ ਮਾਂ ਦੀ ਮਮਤਾ ਨੂੰ ਤਰਾਸ ਰਿਹਾ ਮੈਂ ਅੱਜ ਵੀ, ਹੈ ਨਾ। ਭਾਵੇਂ ਆਪਾਂ ਬਹੁਤ ਵੱਡਾ ਨਾਮ ਕਮਾ ਲਿਆ, ਬਹੁਤ ਵੱਡੇ ਪੱਧਰ 'ਤੇ ਚਲੇ ਗਏ, ਪਰ ਕਿਤੇ ਜਦੋਂ ਨੇੜੇ 'ਤੇ ਦੇਖਦਾ ਵੀ ਲੱਗਦਾ ਹੁੰਦਾ ਵੀ ਕਦੇ ਵੀ ਮਾਂ ਸ਼ਬਦ ਜਿਹੜੇ ਕਹਿੰਦੇ ਨੇ, ਜਦੋਂ ਮੇਰੇ ਦੋਸਤ ਨੇ ਜਾਂ ਮੇਰੀ ਟੀਮ ਵਾਲੇ ਮੁੰਡੇ ਨੇ, ਉਹ ਜਦੋਂ ਆਪਣੀਆਂ ਮਾਵਾਂ ਨਾਲ ਗੱਲ ਕਰਦੇ ਨੇ ਜਾਂ ਉਹ ਕਿਤੇ ਬਾਹਰ ਹੁੰਦੇ ਨੇ, ਉਹਨਾਂ ਨੂੰ ਫੋਨ ਆਉਂਦੇ ਨੇ ਉਹਨਾਂ ਦੀ ਮਾਵਾਂ ਦੇ, ਹੈ ਨਾ, ਅਤੇ ਮੇਰਾ ਫੋਨ ਖਾਲੀ ਪਿਆ ਹੁੰਦਾ। ਜਦੋਂ ਮੈਂ ਸ਼ੋਅ ਦੇ ਉੱਤੇ ਜਾ ਰਿਹਾ ਹੁੰਦਾ ਤਾਂ ਸ਼ਾਮ ਨੂੰ 7 ਕੁ ਵਜੇ ਸਾਰਿਆਂ ਦੇ ਫੋਨਾਂ 'ਤੇ ਫੋਨ ਆਉਂਦਾ, ਉੱਤੇ ਲਿਖਿਆ ਹੁੰਦਾ ਮਾਂ ਦਿਲ ਦੇ ਨਾਲ, ਹੈ ਨਾ, ਅਤੇ ਉਹ ਸਾਰੇ ਆਪਣੀਆਂ ਮਾਵਾਂ ਨਾਲ ਗੱਲ ਕਰਦੇ ਹੁੰਦੇ ਨੇ। ਇੱਕ ਮੇਰਾ ਜਿਹੜਾ ਫੋਨ ਆ ਉਹ ਬੰਦ ਹੁੰਦਾ, ਹੈ ਨਾ। ਅਤੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣੇ, ਹੈ ਨਾ, ਅਤੇ ਮੈਂ ਸੋਚਦਾ ਹੁੰਦਾ, ਹੈ ਨਾ, ਬੈਠਾ ਬੈਠਾ ਮੇਰਾ ਮਨ ਬੜਾ ਖਰਾਬ ਹੁੰਦਾ ਅਤੇ ਮੈਂ ਚਾਹੁੰਦਾ ਵੀ ਕਾਸ਼ ਕਿਤੇ ਮੈਨੂੰ ਵੀ ਫੋਨ ਆਊਗਾ ਕਦੇ। ਮੇਰਾ ਇੰਤਜ਼ਾਰ ਅੱਜ ਵੀ ਹੈ। ਜਦੋਂ ਮੈਂ ਵਿਦੇਸ਼ਾਂ ਦੇ ਵਿੱਚ ਜਾਂਦਾ, ਮੇਰੇ ਨਾਲ ਸਾਰੇ ਜਾਂਦੇ ਨੇ ਅਤੇ ਉਹਨਾਂ ਦੀਆਂ ਮਾਵਾਂ ਫੋਨ ਕਰਦੀਆਂ ਨੇ, ਬੱਚਾ ਤੂੰ ਕਿੱਦਾਂ, ਪਰ ਮੈਨੂੰ ਫੋਨ ਨਹੀਂ ਆਉਂਦਾ। ਮੈਂ ਹੁਣ ਵੀ ਜੇ ਬਾਹਰ ਹੋਵਾਂ, ਪਤਾ ਨਹੀਂ ਲੱਗਦਾ ਹੁੰਦਾ ਵੀ ਕੋਈ ਮੈਨੂੰ ਪੁੱਛੂਗਾ ਵੀ ਤੂੰ ਖਾਣਾ ਖਾ ਲਿਆ, ਅੱਛਾ ਕੋਈ ਪੁੱਛੂਗਾ ਵੀ ਤੂੰ ਠੀਕ ਹੈ। ਮੇਰਾ ਆਪਣਾ ਦਰਦ ਬਹੁਤ ਵੱਡਾ, ਇਸ ਦਰਦ ਕਰਕੇ ਮੈਂ ਇਹਨਾਂ ਭੈਣਾਂ ਦੇ ਵਿੱਚੋਂ, ਕੁੜੀਆਂ ਦੇ ਵਿੱਚੋਂ ਕਿਤੇ ਨਾ ਕਿਤੇ ਸਕੂਨ ਮਹਿਸੂਸ ਕਰਦਾ, ਹੈ ਨਾ, ਉਹਨਾਂ ਲੱਖਾਂ ਮਾਵਾਂ ਦੇ ਵਿੱਚੋਂ ਕਰਦਾ। ਅਤੇ ਮੇਰਾ ਸਭ ਤੋਂ ਵੱਡਾ ਮੇਨ ਕਾਰਨ ਇਹੀ ਹੈ, ਮੈਂ ਖੁਦ ਇਹ ਦਰਦ ਹੰਢਾਇਆ ਅਤੇ ਮੈਂ ਨਹੀਂ ਚਾਹੁੰਦਾ ਵੀ ਇਹ ਦਰਦ ਹਰ ਧੀ ਭੈਣ ਦੇ ਉੱਤੇ ਆਵੇ ਜਾਂ ਇਹ ਦਰਦ ਹਰ ਇੱਕ 'ਤੇ ਆਵੇ, ਹੈ ਨਾ। ਅਤੇ ਮੈਨੂੰ ਲੱਗਦਾ ਵੀ ਜੋ ਚੀਜ਼ਾਂ ਮੈਂ ਵੇਖੀਆਂ ਵੀ ਉਹ ਆਉਣ ਵਾਲਾ ਸਾਡਾ ਹੋਰ ਕੋਈ ਬੱਚਾ ਨਾ ਵੇਖੇ, ਗਰੀਬੀ ਦੇ ਵਿੱਚ ਕੋਈ ਬੱਚਾ ਨਾ ਪੜ੍ਹੇ, ਗਰੀਬੀ ਦੇ ਵਿੱਚ ਕੋਈ ਭੈਣ ਨਾ ਅੱਗੇ ਜਾਵੇ। ਤਾਂ ਮੈਂ ਜਿੰਨੀ ਕੋਸ਼ਿਸ਼ ਕਰਦਾ ਗਾ, ਮੈਂ ਉਹ ਕੋਸ਼ਿਸ਼ ਉਹਨਾਂ ਨੂੰ ਖੁਸ਼ੀ ਦੇਣ ਦੇ ਲਈ ਆ, ਜੋ ਆਪਣੀਆਂ ਅਸੀਂ ਭਾਵੇਂ ਗਿੱਧਾ ਕਰਾਉਂਦੇ, ਤੀਆਂ ਕਰਾਉਂਦੇ ਹਾਂ, ਤਾਂ ਇਹਦੇ ਵਿੱਚ ਮੇਰਾ ਮੇਨ ਮਕਸਦ ਇਹੀ ਹੁੰਦਾ ਵੀ ਮੈਂ ਕਿਸੇ ਦਾ ਸਹਾਰਾ ਬਣਾ, ਕਿਸੇ ਨੂੰ ਗਮਾਂ ਚੋਂ ਕੱਢ ਕੇ ਉਹਨੂੰ ਖੁਸ਼ੀਆਂ ਵੱਲ ਲੈ ਕੇ ਆਵਾਂ। ਅਤੇ ਜੇ ਮੈਂ ਕੋਈ ਵੀ ਮੈਂ ਕਮਾਈ ਵੀ ਕਰਦਾ, ਕਿਤੇ ਸ਼ੋਅ ਦੇ ਵਿੱਚ ਮੈਨੂੰ ਦੋ ਚਾਰ ਪੈਸੇ ਆਉਂਦੇ ਵੀ ਨੇ, ਉਹਦੇ ਵਿੱਚ ਮੈਂ ਖਰਚਾ ਕੱਢ ਕੇ ਮੈਂ ਸਾਰੀ ਕਿਤੇ ਨਾ ਕਿਤੇ ਕਿਸੇ ਲੋੜਵੰਦ ਬੱਚੇ ਨੂੰ ਉਹਦੀ ਪੜ੍ਹਾਈ ਦੀ ਫੀਸ ਭੇਜ ਦੇਣੀ, ਕਿਸੇ ਕੁੜੀ ਨੂੰ ਭੇਜ ਦੇਣੀ, ਕਿਵੇਂ ਨਾ ਕਿਵੇਂ ਕਰਕੇ ਮੈਂ ਸਾਰੀ ਜਿਹੜੀ ਚੀਜ਼ ਹੈ ਮੈਂ ਉਹਨਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦਾ। ਬਹੁਤੇ ਜਦੋਂ ਆਪਾਂ ਤੀਆਂ ਦੇ ਮੇਲੇ 'ਤੇ ਸੰਧਾਰੇ ਦੇ ਰਹੇ ਹੁੰਦੇ ਹਾਂ, ਅਤੇ ਹੋ ਸਕਦਾ ਬਹੁਤੇ ਲੋਕ ਇਹ ਸੋਚਦੇ ਨੇ ਪਤਾ ਨਹੀਂ ਇਹ ਅਮੀਰ ਘਰਾਂ ਦੀਆਂ ਕੁੜੀਆਂ ਨੂੰ ਸੰਧਾਰੇ ਦਿੰਦੇ ਨੇ ਜਾਂ ਸੈਲੀਬ੍ਰਿਟੀ ਜਿਹਨੂੰ ਸੰਧਾਰੇ ਦਿੰਦੇ ਨੇ, ਪਰ ਉਹਨੂੰ ਗਰਾਊਂਡ ਪੱਧਰ 'ਤੇ ਇੰਨਾ ਕੋਈ ਦੇਖਦਾ। ਤੁਸੀਂ ਜਾਂਦੇ ਹੋ, ਤੁਸੀਂ ਦੇਖਦੇ ਹੋ ਵੀ ਉੱਥੇ ਹਰ ਇੱਕ ਧੀ ਨੂੰ ਸੰਧਾਰਾ ਮਿਲਦਾ, ਹਰ ਇੱਕ ਭੈਣ ਨੂੰ ਸਤਿਕਾਰ ਮਿਲਦਾ ਗਾ, ਹੈ ਨਾ। ਅਤੇ ਜਿਵੇਂ ਅਸੀਂ ਉੱਥੇ ਕੋਈ ਅਸੀਂ ਆਪਣੀ ਕੋਈ ਵਾਹ ਵਾਹ ਖੱਟਣ ਦੇ ਲਈ ਕੋਈ ਵੱਡੀਆਂ ਹਸਤੀਆਂ ਨੂੰ ਨਹੀਂ ਬੁਲਾਉਂਦੇ, ਹੈ ਨਾ, ਜਿਨ੍ਹਾਂ ਨੂੰ ਵੀ ਬੁਲਾਉਂਦੇ ਹਾਂ ਕਿਤੇ ਨਾ ਕਿਤੇ ਉਹਨਾਂ ਦਾ ਸਾਡੇ ਉਸ ਮੰਚ ਦੇ ਨਾਲ ਕਿਤੇ ਨਾ ਕਿਤੇ ਲਗਾਅ ਹੁੰਦਾ। ਜਿਵੇਂ ਇਸ ਵਾਰ ਅਸੀਂ ਪਦਮ ਸ੍ਰੀ ਨਿਰਮਲ ਰਿਸ਼ੀ ਜੀ ਨੂੰ ਬੁਲਾਇਆ। ਨਿਰਮਲ ਰਿਸ਼ੀ ਜੀ ਸਾਡੇ ਉਸ ਇਲਾਕੇ ਦੇ ਨੇ, ਮੇਰੇ ਨਾਲ ਦੇ ਪਿੰਡ ਦੇ ਖੀਵੇ ਦੇ ਨੇ ਉਹ। ਉਹਨਾਂ ਨੇ ਇਸ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ, ਬਹੁਤ ਵੱਡਾ ਮਾਣ ਵਾਲੀ ਗੱਲ ਆ। ਉਹੋ ਜਿਹੀਆਂ ਸ਼ਖਸੀਅਤਾਂ ਨੂੰ ਜਦੋਂ ਅਸੀਂ ਸਾਡੀਆਂ ਬੇਟੀਆਂ ਦੇ ਰੂਬਰੂ ਕਰਦੇ ਹਾਂ ਤਾਂ ਸਾਡੀਆਂ ਬੱਚੀਆਂ ਉਹਨਾਂ ਤੋਂ ਕੁਝ ਸਿੱਖਦੀਆਂ ਨੇ ਵੀ ਜਦੋਂ ਨਿਰਮਲ ਰਿਸ਼ੀ ਵਰਗੇ ਇਸ ਇਲਾਕੇ 'ਚੋਂ, ਟਿੱਬਿਆਂ ਦੇ ਪਿੰਡਾਂ 'ਚੋਂ ਉੱਠ ਕੇ ਇਸ ਲੈਵਲ 'ਤੇ ਜਾ ਸਕਦੇ, ਅਸੀਂ ਕਿਉਂ ਨਹੀਂ ਜਾ ਸਕਦੀਆਂ।